ਮੁਸਕਾਨ ਅਤੇ ਸੌਰਵ ਇੱਕ ਦੂਸਰੇ ਨੂੰ ਜਦੋਂ ਇਹ ਜਾਣਨਾ ਪਹਿਚਾਨਣਾ ਸ਼ੁਰੂ ਕਰਦੇ ਨੇ ਤਾਂ ਇਹਨਾਂ ਦੀ ਇਹ ਮੁਲਾਕਾਤ ਪਿਆਰ ਦੇ ਵਿੱਚ ਬਦਲਦੀ ਹੈ। ਮੁੰਡੇ ਸੌਰਵ ਦੇ ਵੱਲੋਂ ਆਪਣੇ ਪਰਿਵਾਰਕ ਮੈਂਬਰਾਂ ਦੇ ਘਰਦਿਆਂ ਦੇ ਖਿਲਾਫ ਜਾ ਕੇ ਮੁਸਕਾਨ ਦੇ ਨਾਲ ਇਹ ਵਿਆਹ ਦੋ ਹਜ਼ਾਰ ਸੋਲਾਂ ਦੇ ਵਿੱਚ ਕਰਵਾਇਆ ਗਿਆ ਸੀ। ਇਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਚੱਲ ਰਹੀ ਸੀ। ਮਰਚੈਂਟ ਨੇਵੀ ਦੇ ਵਿੱਚ ਇਹ ਮੁੰਡਾ ਕੰਮ ਕਰਦਾ ਸੀ ਅਤੇ ਦੋ ਹਜ਼ਾਰ ਉੱਨੀ ਦੇ ਵਿੱਚ ਇਹਨਾਂ ਦੇ ਘਰ ਇੱਕ ਸੋਹਣੀ ਜਿਹੀ ਧੀ ਨੇ ਜਨਮ ਲਿਆ, ਜਿਹਦਾ ਨਾਮ ਪੀਹੂ ਰੱਖਿਆ ਗਿਆ। ਇਸ ਮਗਰੋਂ ਮੁੰਡੇ ਨੇ ਲੰਡਨ ਜਾਣ ਦਾ ਫੈਸਲਾ ਕੀਤਾ, ਉਹ ਲੰਡਨ ਚਲਾ ਗਿਆ ਅਤੇ ਹੁਣ ਦੋ ਸਾਲ ਬਾਅਦ ਉਹ ਵਾਪਸ ਆਇਆ ਸੀ। ਪਰ ਇੱਥੇ ਆ ਕੇ ਜਦੋਂ ਉਸਨੇ ਦੇਖਿਆ ਤਾਂ ਉਸਦੀ ਪਤਨੀ ਇੰਨੀ ਜ਼ਿਆਦਾ ਦਗਾਬਾਜ਼ ਹੋ ਚੁੱਕੀ ਸੀ, ਆਪਣੇ ਪਤੀ ਦੇ ਨਾਲ ਨਫ਼ਰਤ ਕਰਨ ਲੱਗ ਪਈ ਸੀ ਕਿ ਉਸਦੇ ਟੁਕੜੇ-ਟੁਕੜੇ ਕਰਕੇ ਉਸ ਨੂੰ ਮਾਰ ਦਿੱਤਾ ਗਿਆ। ਦਰਅਸਲ ਜਿਸ ਕਿਰਾਏ ਦੇ ਮਕਾਨ ਦੇ ਵਿੱਚ ਸੌਰਵ ਦੇ ਵੱਲੋਂ ਆਪਣੀ ਪਤਨੀ ਮੁਸਕਾਨ ਅਤੇ ਪੀਹੂ ਨੂੰ ਰੱਖਿਆ ਗਿਆ ਸੀ, ਉੱਥੇ ਦਾ ਹੀ ਨੇੜੇ ਰਹਿੰਦਾ ਗੁਆਂਢੀ ਕਹਿ ਲਓ ਇਹਨਾਂ ਦਾ, ਜਿਸ ਦਾ ਨਾਮ ਸਾਹਿਲ ਸੀ, ਉਸ ਦੇ ਸੰਪਰਕ ਦੇ ਵਿੱਚ ਇਸ ਦੀ ਘਰਵਾਲੀ ਆਈ। ਹੌਲੀ-ਹੌਲੀ ਇਹਨਾਂ ਦੀਆਂ ਮੁਲਾਕਾਤਾਂ ਸ਼ੁਰੂ ਹੋਈਆਂ। ਆਂਢ ਗੁਆਂਢ ਦੇ ਲੋਕ ਦੱਸਦੇ ਨੇ ਕਿ ਉਹ ਰੋਟੀ ਪਾਣੀ ਲੈਣ ਦੇ ਲਈ ਅਕਸਰ ਮੁਸਕਾਨ ਦੇ ਕੋਲ ਆਉਂਦਾ ਹੁੰਦਾ ਸੀ। ਇਹ ਨਜ਼ਦੀਕੀਆਂ ਵਧਦੀਆਂ ਗਈਆਂ ਤੇ ਇਸ ਗੱਲ ਦਾ ਪਤਾ ਹੌਲੀ-ਹੌਲੀ ਹੁਣ ਪਤੀ ਨੂੰ ਵੀ ਲੱਗ ਰਿਹਾ ਸੀ। ਸੌਰਵ ਜਦੋਂ ਲੰਡਨ ਤੋਂ ਵਾਪਸ ਆਇਆ ਤਾਂ ਇੱਕ ਦੋ ਮਾਰਚ ਨੂੰ ਉਹ ਆਪਣੇ ਪਰਿਵਾਰਕ ਮੈਂਬਰਾਂ ਨੂੰ, ਆਪਣੀ ਮਾਂ ਨੂੰ ਵੀ ਮਿਲ ਕੇ ਆਇਆ। ਪਰ ਉਸ ਤੋਂ ਬਾਅਦ ਇਸ ਪਰਿਵਾਰ ਨੇ ਪਲਾਨ ਬਣਾਇਆ ਕਿ ਅਸੀਂ ਘੁੰਮਣ ਜਾਣਾ। ਇਸ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਪੱਚੀ ਫਰਵਰੀ ਨੂੰ ਮੁਸਕਾਨ ਦਾ ਜਨਮ ਦਿਨ ਸੀ ਅਤੇ ਅਠਾਈ ਫਰਵਰੀ ਨੂੰ ਇਹਨਾਂ ਦੀ ਧੀ ਪੀਹੂ ਦਾ। ਪਿਤਾ ਨੇ ਇਹ ਸੋਚਿਆ ਸੀ ਕਿ ਮੈਂ ਚੌਵੀ ਫਰਵਰੀ ਨੂੰ ਘਰ ਜਾ ਰਿਹਾ ਤੇ ਆਪਣੀ ਪਤਨੀ ਸਮੇਤ ਮਾਸੂਮ ਬੱਚੀ ਨੂੰ ਖੁਸ਼ੀਆਂ ਵੰਡਾਂਗਾ ਤਾਂ ਕਿ ਉਹ ਆਪਣਾ ਜਨਮ ਦਿਨ ਅਤੇ ਇਹ ਸਾਰੇ ਪਲ ਮੇਰੇ ਨਾਲ ਬਿਤਾ ਸਕਣ। ਪਰ ਇਹ ਨਹੀਂ ਪਤਾ ਸੀ ਕਿ ਜੋ ਕੁਝ ਵੀ ਇਹ ਪਤੀ ਸੌਰਵ ਸੋਚ ਰਿਹਾ ਹੈ, ਪਤਨੀ ਇਹੋ ਜਿਹਾ ਕੁਝ ਵੀ ਚਾਹ ਹੀ ਨਹੀਂ ਰਹੀ। ਉਲਟਾ ਗਵਾਂਢ ਦੇ ਵਿੱਚ ਰਹਿੰਦੇ ਇਸ ਮੁੰਡੇ ਦੇ ਨਾਲ ਉਸ ਦੀਆਂ ਆਸ਼ਕੀ ਦੀਆਂ ਹੱਦਾਂ ਇੰਨੀਆਂ ਵੱਧ ਚੁੱਕੀਆਂ ਸੀ ਕਿ ਉਹ ਹੁਣ ਆਪਣੇ ਪਤੀ ਦੇ ਨਾਲ ਨਫ਼ਰਤ ਤੱਕ ਕਰਨ ਲੱਗ ਪਈ ਸੀ। ਤਾਂ ਖੈਰ, ਇੱਥੇ ਇਸ ਪਤਨੀ ਦੇ ਵੱਲੋਂ ਪੂਰੀ ਸਾਜ਼ਿਸ਼ ਰਚੀ ਜਾਂਦੀ ਹੈ ਅਤੇ ਉਹ ਆਪਣੇ ਪਤੀ ਨੂੰ ਘੁੰਮਣ ਫਿਰਨ ਦੇ ਲਈ ਨਾਲ ਲੈ ਕੇ ਜਾਂਦੀ ਹੈ। ਆਪਣੀ ਧੀ ਨੂੰ ਉਹ ਆਪਣੇ ਨਾਨਕੇ ਘਰ ਛੱਡ ਆਈ ਕੁੜੀ ਦੇ, ਯਾਨੀ ਕਿ ਆਪਣੇ ਮਾਤਾ ਪਿਤਾ ਦੇ ਕੋਲ ਉਸਨੇ ਪੀਹੂ ਨੂੰ ਛੱਡ ਦਿੱਤਾ, ਜਿਸ ਦੀ ਉਮਰ ਕਰੀਬ ਪੰਜ ਕੁ ਸਾਲ ਦੀ ਹੈ, ਅਤੇ ਫਿਰ ਇਹ ਉੱਥੋਂ ਘੁੰਮਣ ਚਲੀ ਜਾਂਦੀ ਹੈ। ਉੱਥੇ ਜਾ ਕੇ ਜਦੋਂ ਕੁੜੀ ਦੇ ਘਰ ਦੇ ਕਹਿੰਦੇ ਨੇ ਕਿ ਸਾਡੇ ਜਵਾਈ ਦੇ ਨਾਲ ਗੱਲਬਾਤ ਕਰਵਾ, ਤਾਂ ਉਹ ਆਖਦੀ ਹੈ ਕਿ ਉਹ ਰੋਟੀ ਲੈਣ ਗਏ ਨੇ, ਕਦੇ ਕਹਿੰਦੇ ਆ ਡਿਸਕੋ ਚਲੇ ਗਏ ਨੇ। ਤਾਂ ਪਰਿਵਾਰਕ ਮੈਂਬਰ ਇਹੀ ਸੋਚਦੇ ਨੇ ਕਿ ਹੋ ਸਕਦਾ ਹੈ ਦੋ ਸਾਲ ਬਾਅਦ ਇਹ ਮਿਲੇ ਨੇ ਆਪਸ ਦੇ ਵਿੱਚ ਤਾਂ ਯਕੀਨਨ ਇੰਜੋਏ ਕਰ ਰਹੇ ਹੋਣਗੇ। ਪਰ ਕਿਤੇ ਨਾ ਕਿਤੇ ਮਾਂ ਤੇ ਪਿਓ ਦੋਵਾਂ ਨੂੰ ਆਪਣੀ ਧੀ ਦੇ ਉੱਪਰ ਸ਼ੱਕ ਸੀ ਕਿ ਦਾਲ ਦੇ ਵਿੱਚ ਜ਼ਰੂਰ ਕੁਝ ਕਾਲਾ ਹੈ।
ਕਰਦੇ ਕਰਦੇ ਸਤਾਰਾਂ ਅਠਾਰਾਂ ਤਰੀਕ ਆ ਗਈ ਅਤੇ ਇਹ ਕੁੜੀ ਆਖਦੀ ਹੈ ਮੁਸਕਾਨ ਕਿ ਮੇਰੀ ਧੀ ਦੇ ਨਾਲ, ਪੀਹੂ ਦੇ ਨਾਲ ਵੀਡੀਓ ਕਾਲ ਤੇ ਗੱਲਬਾਤ ਕਰਵਾਈ ਜਾਵੇ। ਮਾਪਿਓ ਨੇ ਜਦੋਂ ਗੱਲਬਾਤ ਕਰਵਾਈ ਤਾਂ ਉਹ ਰੋਣਾ ਸ਼ੁਰੂ ਕਰ ਦਿੰਦੀ ਹੈ ਮੁਸਕਾਨ। ਮਾਂ ਦੇਖਦੀ ਹੈ ਕਿ ਮੇਰੀ ਧੀ ਇੰਨੀ ਸਖਤ ਹੈ, ਇਸ ਦੀ ਅੱਖਾਂ ਦੇ ਵਿੱਚੋਂ ਹੰਝੂ ਕਿਵੇਂ ਆ ਗਏ? ਤਾਂ ਉਹ ਇਸ ਦਾ ਕਾਰਨ ਪੁੱਛਦੀ ਹੈ ਤਾਂ ਉਹ ਆਖਦੀ ਹੈ ਕਿ ਮੈਂ ਤੁਹਾਨੂੰ ਆ ਕੇ ਸਾਰੀ ਗੱਲਬਾਤ ਦੱਸੂਗੀ। ਅਗਲੇ ਹੀ ਦਿਨ ਇਹ ਘਰ ਪਹੁੰਚਦੀ ਹੈ, ਮਾਂ ਦਰਵਾਜ਼ਾ ਖੋਲ੍ਹਦੀ ਹੈ, ਮਾਂ ਦੇ ਨਾਲ ਲਿਪਟ ਕੇ ਇਹ ਰੋਣ ਲੱਗ ਜਾਂਦੀ ਹੈ। ਜਦੋਂ ਇਸ ਤੋਂ ਪੁੱਛਿਆ ਜਾਂਦਾ ਹੈ ਕਿ ਤੇਰਾ ਪਤੀ ਕਿੱਥੇ ਹੈ, ਤਾਂ ਪਹਿਲਾਂ ਤਾਂ ਇਹ ਟਾਲ ਮਟੋਲੇ ਕਰਦੀ ਰਹੀ ਅਤੇ ਬਾਅਦ ਦੇ ਵਿੱਚ ਮੁਸਕਾਨ ਪਤਨੀ ਦੇ ਵੱਲੋਂ ਇਹ ਕਹਾਣੀ ਘੜੀ ਗਈ ਕਿ ਮੇਰੇ ਪਤੀ ਨੂੰ, ਸੌਰਭ ਨੂੰ ਉਸਦੇ ਹੀ ਮਾਪਿਓ ਨੇ ਮਾਰ ਦਿੱਤਾ। ਇਹ ਸਾਰਾ ਲਵ ਮੈਰਿਜ ਦਾ ਚੱਕਰ ਸੀ। ਪਤਨੀ ਨੇ ਸੋਚਿਆ ਕਿ ਮੈਂ ਇਹ ਸਾਰੀ ਸਕੀਮ ਬਣਾਉਂਗੀ, ਪਰ ਮਾਂ ਨੇ ਕਿਹਾ ਕਿ ਜਦੋਂ ਉਸ ਨੂੰ ਮਾਰਿਆ ਜਾ ਰਿਹਾ ਸੀ ਤਾਂ ਤੂੰ ਕਿੱਥੇ ਸੀ? ਮੁਸਕਾਨ ਨੇ ਕਿਹਾ ਕਿ ਮੇਰੀ ਗਰਦਨ ਤੇ ਵੀ ਚਾਕੂ ਰੱਖਿਆ ਸੀ ਅਤੇ ਮੈਂ ਇਸ ਦੇ ਵਿੱਚ ਕੁਝ ਵੀ ਨਹੀਂ ਕਰ ਸਕੀ, ਜਿਸ ਦੇ ਚਲਦੇ ਹੋਏ ਉਸ ਦੇ ਪਤੀ ਨੂੰ ਉਸ ਦੇ ਹੀ ਮਾਪਿਓ ਨੇ ਮਾਰ ਦਿੱਤਾ। ਇਹ ਕਹਾਣੀ ਇੱਕ ਵਾਰ ਤਾਂ ਕੁੜੀ ਦੇ ਮਾਪਿਓ ਨੇ ਸੁਣ ਲਈ, ਪਰ ਪਿਓ ਆਪਣੀ ਧੀ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਇਸ ਲਾਡਲੀ ਧੀ ਨੂੰ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਸੀ, ਪਰ ਇਸ ਤੋਂ ਵੀ ਜ਼ਿਆਦਾ ਉਹ ਪਿਆਰ ਅਤੇ ਵਿਸ਼ਵਾਸ ਆਪਣੇ ਉਸ ਜਵਾਈ ਤੇ ਕਰਦਾ ਸੀ, ਕਿਉਂਕਿ ਪਿਓ ਦਾ ਕਹਿਣਾ ਹੈ ਕਿ ਮੈਂ ਇਹ ਜਾਣ ਚੁੱਕਿਆ ਸੀ ਕਿ ਸੌਰਭ ਹੀ ਉਹ ਬੰਦਾ ਹੈ ਜਿਹੜਾ ਮੇਰੀ ਧੀ ਨੂੰ ਮੇਰੇ ਤੋਂ ਵੀ ਵੱਧ ਕੇ ਪਿਆਰ ਕਰਦਾ ਹੈ। ਇਸ ਕਰਕੇ ਉਹਨਾਂ ਦਾ ਜਵਾਈ ਦੇ ਨਾਲ ਵੀ ਪਿਆਰ ਪੈ ਗਿਆ ਸੀ। ਪਰ ਹੁਣ ਇੱਥੇ ਪਤਨੀ ਮੁਸਕਾਨ ਦੇ ਵੱਲੋਂ ਆਪਣੇ ਪਤੀ ਨੂੰ ਨਾ ਸਿਰਫ ਮਾਰਿਆ ਗਿਆ, ਸਗੋਂ ਆਪਣੇ ਮਾਪਿਓ ਨੂੰ ਗੁੰਮਰਾਹ ਕਰਨ ਦੇ ਲਈ ਝੂਠੀ ਕਹਾਣੀ ਘੜੀ ਗਈ। ਪਰ ਹੌਲੀ-ਹੌਲੀ ਕਰਦੇ ਕਰਦੇ ਜਦੋਂ ਪਿਓ ਨੇ ਆਪਣੀ ਧੀ ਨੂੰ ਵਿਸ਼ਵਾਸ ਦੇ ਵਿੱਚ ਲਿਆ, ਮੁਸਕਾਨ ਨੂੰ ਕਿਹਾ ਕਿ ਜੋ ਕੁਝ ਵੀ ਹੋਇਆ ਤੂੰ ਮੈਨੂੰ ਦੱਸ ਦੇ, ਕਿਉਂਕਿ ਮੈਂ ਹਮੇਸ਼ਾ ਤੇਰਾ ਸਾਥ ਦਿੱਤਾ ਹੈ ਤੇ ਹੁਣ ਵੀ ਤੇਰਾ ਸਾਥ ਹੀ ਦੇਵਾਂਗਾ। ਤਾਂ ਮੁਸਕਾਨ ਦੱਸਦੀ ਹੈ ਪੁਲਿਸ ਥਾਣੇ ਜਾਣ ਤੋਂ ਪਹਿਲਾਂ ਕਿ ਮੈਂ ਆਪਣੇ ਪਤੀ ਸੌਰਭ ਨੂੰ ਮਾਰ ਦਿੱਤਾ ਹੈ ਆਪਣੇ ਇੱਕ ਦੋਸਤ ਦੇ ਨਾਲ ਮਿਲ ਕੇ। ਹੁਣ ਇਹ ਸਾਰੀ ਕਹਾਣੀ ਪੁਲਿਸ ਵਾਲਿਆਂ ਦੇ ਕੋਲ ਵੀ ਪਹੁੰਚਦੀ ਹੈ। ਪਿਓ ਨੂੰ ਆਪਣੀ ਧੀ ਦੇ ਨਾਲ ਹੁਣ ਇਸ ਹੱਦ ਤੱਕ ਨਫ਼ਰਤ ਹੋ ਚੁੱਕੀ ਹੈ ਕਿ ਉਹ ਆਖਦੇ ਨੇ ਕਿ ਇਹ ਜੀਣ ਦੇ ਸਾਰੇ ਹੱਕ ਗਵਾ ਚੁੱਕੀ ਹੈ ਅਤੇ ਇਸ ਨੂੰ ਫਾਂਸੀ ਦੀ ਸਜ਼ਾ ਹੀ ਹੋਣੀ ਚਾਹੀਦੀ ਹੈ। ਹੁਣ ਇੱਥੇ ਜਾ ਕੇ ਜਦੋਂ ਮੁਸਕਾਨ ਦੇ ਵੱਲੋਂ ਦੱਸਿਆ ਜਾਂਦਾ ਹੈ ਕਿ ਉਸਨੇ ਸੌਰਭ ਨੂੰ ਮਾਰ ਦਿੱਤਾ ਅਤੇ ਇੱਕ ਡਰਮ ਦੇ ਵਿੱਚ ਉਹਦੀਆਂ ਉਹਦੀ ਮ੍ਰਿਤਕ ਦੇਹ ਹੈ, ਤਾਂ ਪੁਲਿਸ ਵਾਲੇ ਲੱਭਣ ਦੀ ਕੋਸ਼ਿਸ਼ ਕਰਦੇ ਨੇ, ਪਰ ਉਹਨਾਂ ਨੂੰ ਉੱਥੇ ਕੁਝ ਨਹੀਂ ਮਿਲਦਾ। ਉਸ ਡਰਮ ਨੂੰ ਆਟੋ ਦੇ ਵਿੱਚ ਰੱਖ ਕੇ ਜਿੱਥੇ ਪੋਸਟਮਾਰਟਮ ਕਰਨਾ ਸੀ ਉੱਥੇ ਲਿਜਾਇਆ ਜਾਂਦਾ ਹੈ ਅਤੇ ਉਹਦੇ ਵਿੱਚ ਉਹ ਦੱਸਦੀ ਹੈ ਕੁੜੀ ਕਿ ਸਾਰੇ ਟੁਕੜੇ ਇਹਦੇ ਵਿੱਚ ਹੀ ਨੇ। ਸਾਹਿਲ ਅਤੇ ਮੁਸਕਾਨ, ਇੱਕ ਪਤਨੀ ਅਤੇ ਉਸਦੇ ਪ੍ਰੇਮੀ ਦੇ ਵੱਲੋਂ ਮਿਲ ਕੇ ਸੌਰਭ ਦੀ ਜਾਨ ਲੈ ਲਈ ਗਈ, ਜੋ ਕਿ ਲੰਡਨ ਤੋਂ ਆਪਣੀ ਪਤਨੀ ਅਤੇ ਧੀ ਨੂੰ ਸਰਪ੍ਰਾਈਜ਼ ਦੇਣ ਦੇ ਲਈ, ਬਰਥਡੇ ਦੀਆਂ ਖੁਸ਼ੀਆਂ ਦੇਣ ਦੇ ਲਈ ਆਇਆ ਸੀ। ਪਰ ਇਸ ਪਤਨੀ ਦੇ ਵੱਲੋਂ ਪਹਿਲਾਂ ਇਸ ਨੂੰ ਮਾਰਿਆ ਜਾਂਦਾ ਆਪਣੇ ਆਸ਼ਿਕ ਦੇ ਨਾਲ ਮਿਲ ਕੇ ਅਤੇ ਫਿਰ ਬਾਥਰੂਮ ਦੇ ਵਿੱਚ ਲਿਜਾ ਕੇ ਟੋਟੇ-ਟੋਟੇ ਕੀਤੇ ਗਏ ਅਤੇ ਇਹਨਾਂ ਸਾਰੇ ਟੁਕੜਿਆਂ ਨੂੰ ਇੱਕ ਡਰਮ ਦੇ ਵਿੱਚ ਭਰ ਦਿੱਤਾ ਗਿਆ। ਨੀਲੇ ਰੰਗ ਦਾ ਡਰਮ ਜੋ ਤੁਸੀਂ ਦੇਖ ਰਹੇ ਹੋ, ਤਸਵੀਰਾਂ ਦੇ ਵਿੱਚ ਦੇਖ ਹੀ ਚੁੱਕੇ ਹੋ।
ਅਤੇ ਫਿਰ ਇਸ ਦੇ ਉੱਪਰ ਪਲਸਤਰ ਕਰ ਦਿੱਤਾ ਗਿਆ। ਸੀਮੈਂਟ ਜੰਮ ਚੁੱਕਿਆ ਸੀ ਅਤੇ ਉਹ ਸਾਰੇ ਟੁਕੜੇ ਇਸ ਦੇ ਅੰਦਰ। ਕਿਸੇ ਨੂੰ ਪਤਾ ਹੀ ਨਹੀਂ ਲੱਗ ਸਕਿਆ ਕਿ ਸੌਰਵ ਦੇ ਟੋਟੇ-ਟੋਟੇ ਉਸ ਦੀ ਪਤਨੀ ਦੇ ਵੱਲੋਂ ਕਰਕੇ ਇਸ ਡਰਮ ਦੇ ਵਿੱਚ ਲੁਕੋ ਦਿੱਤੇ ਗਏ ਨੇ। ਇੱਕ ਖੌਫਨਾਕ ਵਾਰਦਾਤ ਨੂੰ ਅੰਜਾਮ ਉਸ ਦੀ ਹੀ ਪਤਨੀ ਦੇ ਵੱਲੋਂ ਦਿੱਤਾ ਗਿਆ, ਜੋ ਦੇਖਣ ਦੇ ਵਿੱਚ ਬੇਹੱਦ ਹੀ ਮਾਸੂਮ ਜਾਪ ਰਹੀ ਹੈ। ਇਸ ਦਾ ਨਾਮ ਵੀ ਮਾਪਿਓ ਨੇ ਮੁਸਕਾਨ ਰੱਖਿਆ ਸੀ। ਇਸ ਦੀ ਲਵ ਮੈਰਿਜ ਹੋਈ ਸੌਰਵ ਦੇ ਨਾਲ। ਸੌਰਵ ਦੇ ਪਰਿਵਾਰਕ ਮੈਂਬਰ ਪਹਿਲਾਂ ਹੀ ਇਸ ਰਿਸ਼ਤੇ ਤੋਂ ਨਾ ਖੁਸ਼ ਸਨ, ਪਰ ਇਹ ਨਹੀਂ ਪਤਾ ਸੀ ਕਿ ਉਹਨਾਂ ਦੀ ਘਰ ਲਿਆਂਦੀ ਇਹ ਨੂੰਹ, ਇਹ ਭਾਬੀ ਇਹ ਸਭ ਕੁਝ ਕਰ ਦੇਵੇਗੀ। ਤਾਂ ਖੈਰ, ਇਹ ਸਾਰੀ ਸੌਰਵ ਅਤੇ ਮੁਸਕਾਨ ਦੇ ਪਿਆਰ ਕਹਾਣੀ ਦਾ ਉਹ ਦਰਦਨਾਕ ਅੰਤ ਸੀ, ਜਿਸ ਦੇ ਵਿੱਚ ਸਾਹਿਲ ਦੀ ਐਂਟਰੀ ਹੋਈ ਅਤੇ ਸਭ ਕੁਝ ਬਰਬਾਦ ਹੋ ਗਿਆ। ਹੁਣ ਇੱਕ ਹੋਰ ਵੱਡਾ ਤੇ ਗਹਿਰਾ ਸਵਾਲ ਕਿ ਆਖਿਰਕਾਰ ਕਰੋੜਾਂ ਦੀ ਪ੍ਰਾਪਰਟੀ ਸੀ ਮੁਸਕਾਨ ਅਤੇ ਸੌਰਵ ਦੇ ਕੋਲ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਛੱਡਦਾ ਸੀ ਸੌਰਵ। ਇੰਨਾ ਪਿਆਰ ਕਰਦਾ ਸੀ ਆਪਣੀ ਪਤਨੀ ਨੂੰ ਕਿ ਉਸ ਦੀ ਹਰ ਇੱਛਾ ਪੂਰੀ ਕਰਦਾ ਸੀ, ਜਨਮ ਦਿਨ ਤੇ ਸਰਪ੍ਰਾਈਜ਼ ਤੱਕ ਦੇਣ ਦੇ ਲਈ ਆਇਆ ਸੀ। ਤਾਂ ਫਿਰ ਉਹ ਸਾਹਿਲ ਦੇ ਚੁੰਗਲ ਦੇ ਵਿੱਚ ਕਿਉਂ ਫਸੀ? ਸਾਹਿਲ ਦੇ ਨਾਲ ਉਸਨੇ ਸੰਬੰਧ ਕਿਉਂ ਬਣਾਏ? ਇਹ ਕਿਹਾ ਜਾ ਰਿਹਾ ਹੈ ਕਿ ਇਹ ਕੁੜੀ ਨਸ਼ੇ ਦੀ ਆਦੀ ਹੋ ਚੁੱਕੀ ਸੀ ਅਤੇ ਇਹ ਵੀ ਹੋ ਸਕਦਾ ਹੈ ਕਿ ਇਹ ਨਸ਼ੇ ਤੇ ਉਸਨੂੰ ਸਾਹਿਲ ਨੇ ਹੀ ਲਗਾਇਆ ਹੋਵੇ, ਕਿਉਂਕਿ ਆਖਰੀ ਸ਼ਬਦ ਜੋ ਸਾਹਮਣੇ ਆਇਆ ਇਸ ਕੁੜੀ ਦੇ ਵੱਲੋਂ ਜਿਹਨੇ ਆਪਣੇ ਪਤੀ ਦਾ ਕਤਲ ਕੀਤਾ, ਉਸ ਨੂੰ ਇਹ ਫੀਲ ਹੋਣ ਲੱਗ ਗਿਆ ਸੀ ਕਿ ਮੈਂ ਨਸ਼ੇ ਦੀ ਆਦੀ ਹਾਂ। ਸਿਗਰਟ ਦੇ ਵਿੱਚ ਕੋਈ ਪਾਊਡਰ ਭਰ ਕੇ ਉਹ ਪੀਂਦੀ ਹੁੰਦੀ ਸੀ। ਉਸ ਨੂੰ ਸਾਹਿਲ ਨੇ ਕਿਹਾ ਸੀ ਕਿ ਹੁਣ ਤੇਰਾ ਪਤੀ ਆ ਗਿਆ ਤੇ ਤੂੰ ਨਸ਼ੇ ਨਹੀਂ ਕਰ ਪਾਏਂਗੀ। ਇਸ ਕਰਕੇ ਕਿ ਮੈਂ ਨਸ਼ਾ ਨਹੀਂ ਕਰ ਪਾਉਂਗੀ, ਇਸ ਕਰਕੇ ਉਸਨੇ ਆਪਣੇ ਪਤੀ ਨੂੰ ਮਾਰ ਦਿੱਤਾ ਆਪਣੇ ਉਸ ਪ੍ਰੇਮੀ ਦੇ ਨਾਲ ਮਿਲ ਕੇ। ਇਹਨਾਂ ਦੋਹਾਂ ਦੀਆਂ ਤਸਵੀਰਾਂ ਪੁਲਿਸ ਹਿਰਾਸਤ ਦੇ ਵਿੱਚ ਨੇ ਅਤੇ ਇਸ ਸਮੇਂ ਇਹਨਾਂ ਦੇ ਹੀ ਮਾਪਿਓ ਇਹਨਾਂ ਦੇ ਲਈ ਫਾਂਸੀ ਦੀ ਸਖਤ ਸਜ਼ਾ ਦੀ ਮੰਗ ਕਰ ਰਹੇ ਨੇ। ਮੁਸਕਾਨ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦੇਣ ਦੇ ਨਾਲ-ਨਾਲ ਹੋਰ ਵੀ ਕਈ ਖੁਲਾਸੇ ਹੋਏ ਨੇ, ਜਿਸ ਦੇ ਵਿੱਚ ਪਤਾ ਲੱਗਦਾ ਹੈ ਕਿ ਉਸ ਦਾ ਇਹ ਪ੍ਰੇਮੀ, ਜਿਸ ਦਾ ਨਾਮ ਸਾਹਿਲ ਸੀ, ਉਹ ਅੰਧ ਵਿਸ਼ਵਾਸ ਨੂੰ ਮੰਨਣ ਵਾਲਾ ਸੀ ਅਤੇ ਆਪਣੀ ਮਰੀ ਹੋਈ ਮਾਂ ਦੇ ਅਕਾਊਂਟ ਤੇ ਸਨੈਪਚੈਟ ਦੇ ਉੱਪਰ ਕਿਸੇ ਕੁੜੀ ਦੇ ਨਾਲ ਗੱਲਾਂ ਕਰਦਾ ਸੀ। ਇਹ ਕੁੜੀ ਹੋਰ ਕੋਈ ਨਹੀਂ ਸਗੋਂ ਮੁਸਕਾਨ ਹੀ ਸੀ, ਜਿਹਨੇ ਸਨੈਪਚੈਟ ਦੇ ਰਾਹੀਂ ਮਰੀ ਹੋਈ ਮਾਂ ਬਣ ਕੇ ਹੀ ਸਾਹਿਲ ਨੂੰ ਉਹ ਕਹਿੰਦੀ ਰਹੀ ਕਿ ਤੂੰ ਮੁਸਕਾਨ ਨਾਮ ਦੀ ਕੁੜੀ ਦੇ ਨਾਲ ਹੀ ਰਹਿ, ਉਹ ਇੱਕ ਚੰਗੀ ਕੁੜੀ ਹੈ। ਜਿਸ ਦੇ ਚਲਦੇ ਹੋਏ ਅੰਧ ਵਿਸ਼ਵਾਸੀ ਸਾਹਿਲ ਇਹ ਸਾਰੇ ਚੱਕਰ ਦੇ ਵਿੱਚ ਫਸ ਗਿਆ ਅਤੇ ਉਸ ਨੂੰ ਲੱਗਿਆ ਮੇਰੀ ਮਰੀ ਹੋਈ ਮਾਂ ਹੀ ਮੈਨੂੰ ਰਾਹ ਦਿਖਾ ਰਹੀ ਹੈ ਅਤੇ ਮੈਂ ਮੁਸਕਾਨ ਦੇ ਨਾਲ ਰਿਸ਼ਤੇ ਦੇ ਵਿੱਚ ਰਹਾਂ। ਸੌਰਭ ਨੂੰ ਮੁਸਕਾਨ ਦੇ ਮੋਬਾਈਲ ਤੋਂ ਦੂਜੇ ਪਾਸੇ ਸਭ ਕੁਝ ਪਤਾ ਲੱਗ ਗਿਆ ਸੀ, ਪਰ ਫਿਰ ਵੀ ਉਹ ਉਸ ਨੂੰ ਡਿਵੋਰਸ ਨਹੀਂ ਦੇਣਾ ਚਾਹੁੰਦਾ ਸੀ। ਫੋਨ ਦੇ ਰਾਹੀਂ ਪਤੀ ਜਾਣ ਚੁੱਕਿਆ ਸੀ ਕਿ ਮੇਰੀ ਪਤਨੀ ਦਾ ਸਾਹਿਲ ਦੇ ਨਾਲ ਅਫੇਅਰ ਚੱਲ ਰਿਹਾ ਹੈ, ਪਰ ਫਿਰ ਵੀ ਉਹ ਛੱਡਣ ਤੋਂ ਇਨਕਾਰੀ ਹੋ ਗਿਆ ਅਤੇ ਜਿਸ ਦਿਨ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਸੌਰਭ ਨੂੰ ਮਾਰਿਆ ਗਿਆ, ਉਸ ਦਿਨ ਵੀ ਤਲਾਕ ਨੂੰ ਲੈ ਕੇ ਦੋਹਾਂ ਦੇ ਵਿਚਾਲੇ ਝਗੜਾ ਹੋਇਆ ਸੀ। ਸਾਹਿਲ ਦੇ ਪਿਆਰ ਦੇ ਵਿੱਚ ਅੰਨ੍ਹੀ ਮੁਸਕਾਨ ਦੇ ਵੱਲੋਂ ਮੌਤ ਦੀ ਤਾਰੀਖ ਵੀ ਤੈਅ ਕਰ ਦਿੱਤੀ ਗਈ ਸੀ। ਮੁਸਕਾਨ ਨੇ ਆਪਣੇ ਪ੍ਰੇਮੀ ਸਾਹਿਲ ਦੀ ਖਾਤਰ ਹੀ ਸੌਰਭ ਨੂੰ ਮਾਰਿਆ ਤੇ ਨਾਲ ਹੀ ਉਹ ਨਸ਼ੇ ਦੀ ਵੀ ਆਦੀ ਸੀ। ਸੌਰਭ ਦੇ ਕਰੀਬ ਪੰਜਾਹ ਟੁਕੜੇ ਕੀਤੇ ਗਏ। ਪਲਾਸਟਿਕ ਦੇ ਡਰੰਮ ਦੇ ਵਿੱਚ ਉਹਨਾਂ ਨੂੰ ਪਾਇਆ ਗਿਆ। ਸੀਮਿੰਟ ਦਾ ਘੋਲ ਤਿਆਰ ਕਰਕੇ ਉਸ ਦੇ ਵਿੱਚ ਭਰ ਦਿੱਤਾ ਗਿਆ। ਇਹ ਸਾਰਾ ਮਾਮਲਾ ਬ੍ਰਹਮਪੁਰੀ ਇਲਾਕੇ ਦਾ ਹੈ ਤੇ ਇਹ ਗੱਲ ਸਾਹਮਣੇ ਆਈ ਕਿ ਸੌਰਭ ਦੀ ਆਪਣੀ ਪੰਜ ਸਾਲ ਦੀ ਧੀ ਪੀਹੂ ਦੀ ਖਾਤਰ ਉਹ ਤਲਾਕ ਨਹੀਂ ਦੇਣਾ ਚਾਹੁੰਦਾ ਸੀ, ਪਰ ਦੂਜੇ ਪਾਸੇ ਪਤਨੀ ਤਲਾਕ ਦੀ ਜ਼ਿੱਦ ਤੇ ਅੜੀ ਹੋਈ ਸੀ। ਮੁਸਕਾਨ ਉਸ ਤੋਂ ਤਲਾਕ ਮੰਗ ਰਹੀ ਸੀ ਆਖਰੀ ਸਮੇਂ ਤੱਕ, ਪਰ ਸੌਰਭ ਆਪਣੀ ਧੀ ਦੇ ਮੂੰਹ ਦੇ ਵੱਲ ਦੇਖਦਾ, ਉਸ ਦੇ ਬਾਰੇ ਸੋਚਦਾ ਅਤੇ ਕਹਿੰਦਾ ਕਿ ਮੈਂ ਤੈਨੂੰ ਤਲਾਕ ਨਹੀਂ ਦੇਣਾ, ਮੈਂ ਨਹੀਂ ਚਾਹੁੰਦਾ ਕਿ ਮੇਰੀ ਬੱਚੀ ਉਹ ਸਾਰੇ ਦੁੱਖ ਹੰਢਾਵੇ ਜਿਹੜੇ ਕਿ ਇੱਕ ਤਲਾਕਸ਼ੁਦਾ ਪਤੀ ਜਾਂ ਪਤਨੀ ਜਿਹੜੇ ਅੱਡ ਹੋ ਜਾਂਦੇ ਨੇ ਉਹਨਾਂ ਦੇ ਬੱਚਿਆਂ ਨੂੰ ਹੰਢਾਉਣਾ ਪੈਂਦਾ। ਮੈਨੂੰ ਨਾ ਮਾਰੋ, ਮੈਂ ਤਲਾਕ ਦੇ ਦਿਆਂਗਾ। ਅੰਤ ਦੇ ਵਿੱਚ ਸੌਰਭ ਦੇ ਇਹ ਸ਼ਬਦ ਸੀ। ਦਰਦ ਦੇ ਨਾਲ ਤੜਫਦੇ ਹੋਏ ਸੌਰਭ ਨੇ ਕਿਹਾ ਕਿ ਮੈਨੂੰ ਨਾ ਮਾਰੋ, ਮੈਂ ਤਲਾਕ ਦੇ ਦਿਆਂਗਾ। ਪਰ ਦੋਹਾਂ ਨੇ ਹੁਣ ਕੋਈ ਰਹਿਮ ਨਹੀਂ ਕੀਤਾ ਅਤੇ ਸੌਰਭ ਦੀ ਜਾਨ ਲੈ ਲਈ। ਮੇਰਠ ਦੇ ਵਿੱਚ ਹੋਈ ਇਹ ਵੱਡੀ ਵਾਰਦਾਤ ਤੋਂ ਬਾਅਦ ਮੁਸਕਾਨ ਅਤੇ ਉਸਦੇ ਬॉयਫ੍ਰੈਂਡ ਸਾਹਿਲ ਨੂੰ ਬੁੱਧਵਾਰ ਨੂੰ ਪੁਲਿਸ ਨੇ ਅਦਾਲਤ ਦੇ ਵਿੱਚ ਪੇਸ਼ ਕੀਤਾ ਹੈ ਅਤੇ ਇਸ ਸਮੇਂ ਦੌਰਾਨ ਸੌਰਭ ਦੇ ਕਤਲ ਦੇ ਦੋਵੇਂ ਦੋਸ਼ੀ ਆਪਣੀ ਗ੍ਰਿਫਤਾਰੀ ਤੋਂ ਬਾਅਦ ਪਹਿਲੀ ਵਾਰ ਇਕੱਠੇ ਦਿਖੇ ਸਨ। ਇਸ ਦੌਰਾਨ ਹੀ ਮੁਸਕਾਨ ਦੀ ਮੰਗ ਦੇ ਵਿੱਚ ਸੰਧੂਰ ਭਰਿਆ ਹੋਇਆ ਸੀ ਅਤੇ ਦੋਸ਼ੀ ਪ੍ਰੇਮੀ ਵੀ ਉਸ ਦੇ ਨਾਲ ਸੀ। ਜੇ ਉਹਨਾਂ ਦੇ ਚਿਹਰੇ ਢੱਕਣੇ ਨਹੀਂ ਸਨ ਚਾਹੁੰਦੇ ਤਾਂ ਪੁਲਿਸ ਨੇ ਦੋਵਾਂ ਦੇ ਲਈ ਤੌਲੀਏ ਕਿਉਂ ਮੰਗਵਾਏ? ਜਦੋਂ ਪੁਲਿਸ ਨੇ ਕਾਤਲ ਮੁਸਕਾਨ ਅਤੇ ਉਸਦੇ ਪ੍ਰੇਮੀ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਤਾਂ ਵਕੀਲਾਂ ਨੇ ਅਦਾਲਤ ਦੇ ਬਾਹਰ ਦੋਵਾਂ ਦੀ ਬੁਰੀ ਤਰ੍ਹਾਂ ਦੇ ਨਾਲ ਕੁੱਟਮਾਰ ਕੀਤੀ। ਇਹ ਘਟਨਾ ਬੁੱਧਵਾਰ ਨੂੰ ਵਾਪਰੀ ਅਤੇ ਜਦੋਂ ਪੁਲਿਸ ਦੋਵਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਲਈ ਲੈ ਕੇ ਜਾ ਰਹੀ ਸੀ ਤਾਂ ਇਸੇ ਦੌਰਾਨ ਹੀ ਵਕੀਲਾਂ ਨੇ ਸਾਹਿਲ ਦੇ ਕੱਪੜੇ ਪਾੜ ਦਿੱਤੇ ਅਤੇ ਦੋਵਾਂ ਨੂੰ ਬੁਰੀ ਤਰ੍ਹਾਂ ਦੇ ਨਾਲ ਕੁੱਟ ਕਟਾਪਾ ਵੀ ਕੀਤਾ ਸੀ। ਪੁਲਿਸ ਜਲਦੀ ਹੀ ਦੇ ਨਾਲ ਦੋਵਾਂ ਦੇ ਲਈ ਤੌਲੀਏ ਲੈ ਆਈ ਤਾਂ ਜੋ ਉਹ ਆਪਣੀ ਇੱਜ਼ਤ ਬਣਾਈ ਰੱਖ ਸਕਣ। ਇਸ ਤੋਂ ਬਾਅਦ ਪੁਲਿਸ ਨੇ ਮੁਸ਼ਕਲ ਦੇ ਨਾਲ ਦੋਵਾਂ ਨੂੰ ਬਚਾਇਆ ਤੇ ਉਹਨਾਂ ਨੂੰ ਅਦਾਲਤ ਦੇ ਕਮਰੇ ਦੇ ਵਿੱਚ ਲੈ ਗਈ। ਪੁਲਿਸ ਨੇ ਮੁਸਕਾਨ ਅਤੇ ਸਾਹਿਲ ਨੂੰ ਮੀਡੀਆ ਦੇ ਸਾਹਮਣੇ ਪੇਸ਼ ਕੀਤਾ। ਮੁਸਕਾਨ ਦੀ ਮੰਗ ਦੇ ਵਿੱਚ ਸੰਧੂਰ ਭਰਿਆ ਸੀ ਅਤੇ ਜਦੋਂ ਮੀਡੀਆ ਨੇ ਮੁਸਕਾਨ ਨੂੰ ਪੁੱਛਿਆ ਕਿ ਇਹ ਕਿਸ ਦਾ ਸੰਧੂਰ ਹੈ ਤਾਂ ਮੁਸਕਾਨ ਨੇ ਉੱਥੇ ਮੌਜੂਦ ਲੋਕਾਂ ਦੇ ਵੱਲ ਘੂਰਨਾ ਸ਼ੁਰੂ ਕਰ ਦਿੱਤਾ, ਪਰ ਕੁਝ ਵੀ ਕਹਿਣ ਤੋਂ ਇਨਕਾਰ ਕੀਤਾ। ਥੋੜ੍ਹੀ ਹੀ ਦੇਰ ਬਾਅਦ ਉਸਨੇ ਆਪਣੀਆਂ ਅੱਖਾਂ ਨੀਵੀਆਂ ਪਾ ਲਈਆਂ। ਸੌਰਭ ਦੇ ਸਰੀਰ ਤੇ ਕਰੀਬ ਪੰਜਾਹ ਟੁਕੜਿਆਂ ਦੀ ਗੱਲ ਕੀਤੀ ਗਈ। ਦੱਸ ਦਈਏ ਕਿ ਇਹ ਸਨਸਨੀਖੇਜ਼ ਘਟਨਾ ਮੇਰਠ ਦੇ ਬ੍ਰਹਮਪੁਰੀ ਦੀ ਹੈ।
ਇੰਦਰਾ ਨਗਰ ਦੇ ਵਿੱਚ ਇਹ ਵਾਪਰੀ ਸੀ। ਮਰਚੈਂਟ ਨੇਵੀ ਦੇ ਵਿੱਚ ਤੈਨਾਤ ਸੌਰਭ ਕੁਮਾਰ ਰਾਜਪੂਤ ਦੀ ਪਤਨੀ ਮੁਸਕਾਨ ਨੇ ਆਪਣੇ ਬॉयਫ੍ਰੈਂਡ ਦੇ ਨਾਲ ਮਿਲ ਕੇ ਇਸ ਕਰੋੜਪਤੀ ਪਤੀ ਨੂੰ ਮਾਰ ਦਿੱਤਾ। ਉਸਦੇ ਸਰੀਰ ਦੇ ਟੋਟੇ-ਟੋਟੇ ਕਰ ਦਿੱਤੇ, ਸੀਮੈਂਟ ਦਾ ਘੋਲ ਤਿਆਰ ਕੀਤਾ ਗਿਆ ਅਤੇ ਫਿਰ ਆਪਣੇ ਇਸ ਪਾਪ ਨੂੰ ਲੁਕਾਉਣ ਦੇ ਲਈ ਉਸਨੇ ਕਹਾਣੀ ਤੱਕ ਘੜੀ ਸੀ। ਉਸ ਪਤੀ ਦੇ ਉਹ ਖਿਲਾਫ ਹੋ ਗਈ ਜਿਹੜਾ ਕਿ ਆਪਣੀ ਪਤਨੀ ਅਤੇ ਧੀ ਨੂੰ ਖੁਸ਼ੀਆਂ ਦੇਣਾ ਚਾਹੁੰਦਾ ਸੀ। ਲੰਡਨ ਤੋਂ ਦੋ ਸਾਲ ਬਾਅਦ ਵਾਪਸ ਆਇਆ ਸੀ। ਉਸਨੇ ਫਿਰ ਤੋਂ ਵਾਪਸ ਚਲੇ ਜਾਣਾ ਸੀ, ਪਰ ਇਸ ਪਤਨੀ ਨੇ ਉਸ ਨੂੰ ਜਿਉਂਦਾ ਹੀ ਨਹੀਂ ਛੱਡਿਆ, ਕਿਉਂਕਿ ਉਹ ਪਤੀ ਸਭ ਕੁਝ ਜਾਣ ਚੁੱਕਿਆ ਸੀ ਅਤੇ ਫਿਰ ਵੀ ਉਹ ਤਲਾਕ ਨਹੀਂ ਦੇਣਾ ਚਾਹੁੰਦਾ ਸੀ। ਪਰ ਉਹ ਅੰਤ ਵਾਲੇ ਸ਼ਬਦ ਜਿਸ ਦੇ ਵਿੱਚ ਉਸ ਦੀ ਕੁੱਟਮਾਰ ਹੋ ਰਹੀ ਸੀ, ਉਹ ਤਲਾਕ ਦੇਣ ਨੂੰ ਵੀ ਰਾਜ਼ੀ ਹੋ ਜਾਂਦਾ ਹੈ, ਪਰ ਇਹਨਾਂ ਦੋਵਾਂ ਨੇ ਕੋਈ ਤਰਸ ਨਹੀਂ ਕੀਤਾ।